ਕੀ ਹੁਣ bhana sidhu ਬਾਹਰ ਆ ਵੀ ਪਾਊਗਾ ਜਾਂ ਫਿਰ ਨਹੀਂ? ਬਹੁਤ ਸਾਰੇ ਸਵਾਲ ਨੇ ਜੋ ਖੜੇ ਹੋ ਗਏ ਨੇ, ਇੱਕ ਤੋਂ ਬਾਅਦ ਇੱਕ ਕਈ ਸਵਾਲ ਨੇ, ਕਿਉਂਕਿ ਤੁਹਾਨੂੰ ਪਤਾ ਲੱਗਿਆ ਹੋਊਗਾ ਕੁਝ ਸਮਾਂ ਪਹਿਲਾਂ ਇੱਕ ਖਬਰ ਆਈ ਹੈ ਕਿ ਇੱਕ ਨਵਾਂ ਪਰਚਾ ਹੋ ਗਿਆ bhana sidhu ਦੇ ਭਰਾ ਆਮਨੇ ਚੇਅਰਮੈਨ ਦੇ ਉੱਪਰ, bhana sidhu ਦੀਆਂ ਦੋ ਭੈਣਾਂ ਨੇ ਉਹਨਾਂ ਦੇ ਉੱਪਰ, bhana sidhu ਦੇ ਪਿਤਾ ਜੀ ਦੇ ਉੱਪਰ, ਕੋਟਦੂਨੇ ਦਾ ਜੋ ਸਰਪੰਚ ਹੈ ਸਰਬਜੀਤ ਸਿੰਘ ਉਸ ਦੇ ਉੱਪਰ, ਲੱਖੇ ਸਿਧਾਣੇ ਦੇ ਉੱਪਰ। ਸਭ ਤੋਂ ਪਹਿਲਾਂ ਆਪਾਂ ਦੱਸ ਦਈਏ, ਅਗਰ ਤੁਹਾਨੂੰ ਜਾਣਕਾਰੀ ਹਾਲੇ ਤੱਕ ਨਹੀਂ ਮਿਲੀ, ਕਿ ਪਰਚਾ ਇਹ ਉਸ ਦਿਨ ਦਾ ਹੈ ਜਿਸ ਦਿਨ 3 ਤਰੀਕ ਨੂੰ ਇਕੱਠ ਰੱਖਿਆ ਗਿਆ ਸੀ ਸੰਗਰੂਰ ਜਾਣ ਦੇ ਲਈ। ਬਾਰਡਰ ਇੱਕ ਟੋਲ ਪਲਾਜ਼ਾ ਆਉਂਦਾ ਹੈ। ਟੋਲ ਪਲਾਜ਼ੇ ਤੇ ਪੁਲਿਸ ਦੇ ਮੁਤਾਬਕ FIR ਜੋ ਹੋਈ ਹੈ ਕਿ ਟੋਲ ਪਲਾਜ਼ੇ ਦੇ ਉੱਪਰ ਧੱਕਾ ਮੁੱਕੀ ਹੋਈ ਹੈ। ਉੱਥੇ ਇੱਕ ਬੱਸ ਦਾ ਵੀ ਉਹਨਾਂ ਨੇ ਜ਼ਿਕਰ ਕਰਿਆ ਕਿ ਬੱਸ ਦੇ ਵਿੱਚ ਵੀ ਤੋੜ ਫੋੜ ਹੋਈ ਹੈ। ਉੱਥੇ ਦੀ ਇਹ FIR ਦਿਖਾਈ ਹੈ। ਕੁਝ ਪੁਲਿਸ ਵਾਲੇ ਨੇ, ਉਹਨਾਂ ਦੇ ਅਨੁਸਾਰ ਵੀ ਇਹਦੇ ਵਿੱਚ ਲਿਖਿਆ ਗਿਆ। ਅਤੇ ਹੁਣ ਜੋ ਸਵਾਲ ਨੇ ਇਹ ਖੜੇ ਹੁੰਦੇ ਨੇ ਕਿ 10 ਤਰੀਕ ਦਾ ਟਾਈਮ ਲੈਤਾ ਗਿਆ ਸੀ ਕਿ bhana sidhu ਨੂੰ 10 ਤਰੀਕ ਨੂੰ ਛੱਡ ਦਾਂਗੇ। ਉਸ ਦਿਨ ਲੱਖੇ ਸਿਧਾਣੇ ਨੇ ਵੀ ਸਟੇਜ ਦੇ ਉੱਪਰੋਂ ਐਲਾਨ ਕਰਿਆ ਸੀ ਕਿ ਜੋ ਧਰਨਾ ਆਪਾਂ ਸਮਾਪਤ ਕਰ ਦਈਏ, 10 ਤਰੀਕ ਨੂੰ bhana sidhu ਆਪਣੇ ਵਿੱਚ ਆ ਜਾਊਗਾ। ਅੱਜ ਅਸੀਂ ਨੇ ਪਿੰਡ ਦੇ ਸਰਪੰਚ ਨਾਲ ਵੀ ਇੰਟਰਵਿਊ ਕਰਿਆ ਕੋਟਦੂਨੇ ਦੇ ਨਾਲ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ 10 ਤਰੀਕ ਨੂੰ ਸਾਨੂੰ ਯਕੀਨ ਹੈ ਕਿ 10 ਤਰੀਕ ਨੂੰ bhana sidhu ਆ ਜਾਊਗਾ। ਪਰ ਕੁਝ ਸਮੇਂ ਮਗਰੋਂ ਉਹਨਾਂ ਦੇ ਹੱਥ FIR ਲੱਗਦੀ ਹੈ। FIR ਦੇ ਵਿੱਚ ਤੁਸੀਂ ਨੇ ਜਿਵੇਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਇਹਨਾਂ ਸਾਰੇ ਬੰਦਿਆਂ ਦੇ ਨਾਮ ਨੇ, ਅਣਪਛਾਤੇ ਬਹੁਤ ਨੇ, 150 ਤੋਂ 200 ਬੰਦਾ ਅਣਪਛਾਤਾ ਵਿੱਚ ਜਿਨ੍ਹਾਂ ਦੇ ਖਿਲਾਫ ਇਹ FIR, ਪਤਾ ਨਹੀਂ ਉਹਦੇ ਵਿੱਚ ਕਿਹਦਾ ਕਿਹਦਾ ਨਾਮ ਆਊਗਾ। ਇੱਕ ਯੂਟਿਊਬਰ ਵੀ ਆ ਜੋ ਭਾਨੇ ਹੋਰਾਂ ਦੇ ਨਾਲ ਵੀਡੀਓ ਵਗੈਰਾ ਪਾਉਂਦੇ ਨੇ, ਉਹਨਾਂ ਦਾ ਵੀ ਨਾਮ ਹੈ ਇਸ ਦੇ ਵਿੱਚ। ਤੇ ਹੁਣ ਸਵਾਲ ਇਹ ਖੜੇ ਹੋ ਗਏ ਨੇ ਕਿ ਪੁਲਿਸ ਨੇ ਕਿਵੇਂ ਵਾਅਦਾ ਕਰਿਆ ਸੀ ਉਸ ਦਿਨ ਲੱਖੇ ਹੋਰਾਂ ਦੇ ਮੁਤਾਬਕ, ਲੱਖੇ ਸਿਧਾਣੇ ਹੋਰਾਂ ਦੇ ਮੁਤਾਬਕ ਕਿ ਜਿਹੜੀ ਵੇਟ ਆ ਪੰਜਾਬੀਆਂ ਦੀ ਉਸ ਦੇ ਮੁਤਾਬਕ bhana sidhu ਆ ਪਾਊਗਾ ਬਾਹਰ। ਪਰ ਹੁਣ ਬਹੁਤ ਸਾਰੇ ਸਵਾਲ ਇਹ ਖੜੇ ਹੋ ਗਏ ਨੇ ਕਿ ਅਗਰ bhana sidhu 10 ਤਰੀਕ ਨੂੰ ਆਉਂਦਾ ਹੁੰਦਾ ਤਾਂ ਯਾਰ ਨਵਾਂ ਪਰਚਾ ਕਿਉਂ, ਨਵਾਂ ਪਰਚਾ ਕਿਸ ਲਈ ਸਾਹਮਣੇ ਆ ਗਿਆ? ਜਾਂ ਫਿਰ ਇਹ ਵੀ ਉਵੇਂ ਹੋਊਗਾ ਨਵਾਂ ਜਿਹੜਾ ਪਰਚਾ ਹੋ ਗਿਆ, ਜਦੋਂ ਦੂਸਰੇ ਜਿਹੜੇ ਪਰਚੇ ਨੇ ਉਹ ਖਾਰਜ ਹੋਣਗੇ, ਇਹ ਜਿਹੜਾ ਨਵਾਂ ਪਰਚਾ ਇਹ ਵੀ ਖਾਰਜ ਹੋਊਗਾ। ਉਸ ਦਿਨ ਵੀ ਬਹੁਤ ਸਾਰੇ ਲੋਕ ਕਹਿ ਰਹੇ ਤੇ ਕਿ ਲੱਖੇ ਸਿਧਾਣੇ ਹੋਰਾਂ ਨੇ ਕਾਹਲੀ ਕਰੀ, ਇੰਨੀ ਜਲਦੀ ਜਿਹੜਾ ਹੈਗਾ ਧਰਨਾ ਨਹੀਂ ਚੱਕਣਾ ਚਾਹੀਦਾ ਸੀ, ਵੀ ਆਪਾਂ ਛਡਵਾ ਕੇ ਹੀ ਲੈ ਚੱਲਣਾ ਸੀ bhana sidhu ਨੂੰ। ਪਰ ਦੋਸਤੋ ਜਿਹੜਾ ਬੰਦਾ ਅਗਵਾਈ ਕਰ ਰਿਹਾ ਹੁੰਦਾ ਨਾ, ਜਿਹੜਾ ਬੰਦਾ ਮੂਹਰੇ ਹੁੰਦਾ, ਉਹਨੂੰ ਬਹੁਤ ਕੁਝ ਸੋਚ ਕੇ ਚੱਲਣਾ ਪੈਂਦਾ ਹੁੰਦਾ, ਕਿਉਂਕਿ ਜਿਹੜੀ ਭੀੜ ਹੁੰਦੀ ਆ, ਭੀੜ ਦਾ ਚਿਹਰਾ ਨਹੀਂ ਹੁੰਦਾ ਹੈਗਾ। ਭੀੜ ਦੇ ਵਿੱਚ ਪਤਾ ਨਹੀਂ ਕਦੋਂ ਕੋਈ ਕੀ ਕਰ ਜੇ। ਲੱਖੇ ਸਿਧਾਣਾ ਉਹ ਬੜੇ ਪੁਰਾਣਾ ਖਿਲਾੜੀ ਹੈ, ਜਿਵੇਂ ਉਹ ਆਪ ਵੀ ਕਹਿ ਚੁੱਕਿਆ, ਉਹਨੇ ਬਹੁਤ ਸੰਘਰਸ਼ ਦੇਖੇ ਨੇ ਤੇ ਪੁਲਿਸ ਦੇ ਨਾਲ ਵੀ, ਜਿਵੇਂ ਉਹ ਬਾਈ ਨੇ ਵੀ ਕਿਹਾ ਸਟੇਜ ਤੋਂ ਕਿ ਮੇਰਾ ਪੁਲਿਸ ਦੇ ਨਾਲ ਪੁਰਾਣੇ ਸਮੇਂ ਤੋਂ ਵਾਹ ਰਿਹਾ, ਤਾਂ ਉਹਨੇ ਵੀ ਕੁਝ ਸੋਚ ਕੇ ਇਹ ਕਰਿਆ ਹੋਣਾ। ਤੇ ਬਾਕੀ ਗੱਲ ਇੱਕ ਇਹ ਰਹੀ, ਲੋਕ ਕਹਿੰਦੇ ਨੇ ਕਿ ਇਕੱਲੇ ਲੱਖੇ ਸਿਧਾਣੇ ਨੇ ਫੈਸਲਾ ਕਰਤਾ। ਇਕੱਲੇ ਲੱਖੇ ਸਿਧਾਣੇ ਦਾ ਫੈਸਲਾ ਨਹੀਂ ਸੀ, ਇਹ ਕਹਿੰਦੇ ਨੇ ਕਿ ਕਈ ਕਿਸਾਨ ਜਥੇਬੰਦੀਆਂ ਸੀ, ਕਈ ਕਿਸਾਨ ਜਥੇਬੰਦੀਆਂ ਨੇ ਮਿਲ ਕੇ ਇੱਥੇ ਫੈਸਲਾ ਲਿਆ, ਪਰ ਨਾਰਾਜ਼ਗੀ ਲੋਕਾਂ ਦੀ ਹੈਗੀ ਸੀ। ਲੋਕਾਂ ਦੀ ਅੱਜ ਤੱਕ ਵੀ ਨਾਰਾਜ਼ਗੀ ਆ ਕਿ ਯਾਰ ਅਗਰ ਉਸ ਦਿਨ ਆਪਾਂ ਛੁਡਵਾ ਲੈਂਦੇ ਭਾਨੇ ਨੂੰ, ਜਿਹੜਾ ਇਹ ਪਰਚਾ ਵੀ ਨਹੀਂ ਪੈਣਾ ਸੀ। ਹੁਣ ਦੇਖਣਾ ਇਹ ਹੋਊਗਾ, 10 ਤਰੀਕ ਵੀ ਆ ਗਈ, ਅੱਜ 8 ਤਰੀਕ ਹੋ ਗਈ, ਦਿਨ ਰਹਿ ਗਏ ਵਿੱਚ। ਆਪਾਂ ਇੱਕ ਦਿਨ ਹੀ ਮੰਨ ਕੇ ਚੱਲੋ, ਕੱਲ੍ਹ ਦਾ ਦਿਨ ਮੰਨ ਕੇ ਚੱਲੋ ਕਿ ਕੱਲ੍ਹ ਦਾ ਦਿਨ ਹੈ। ਤੇ ਬਾਕੀ ਕਿਸਾਨ ਜਥੇਬੰਦੀਆਂ ਦੀ ਹੈਗੀ ਆ ਕੱਲ੍ਹ ਨੂੰ ਮੀਟਿੰਗ ਦੁਬਾਰੇ ਫੇਰ ਕੋਟ ਦੂਨੇ ਦੇ ਵਿੱਚ ਮੀਟਿੰਗ ਵੀ ਰੱਖੀ ਹੋਈ ਆ। ਮੀਟਿੰਗ ਦੇ ਵਿੱਚ ਲੈਣਗੇ ਵੱਡੇ ਫੈਸਲੇ ਕਿ ਕੀ ਕਰਨਾ ਭਾਨੇ ਵਾਲੇ ਕੇਸ ਦੇ ਵਿੱਚ, ਬਾਕੀ ਜਿਹੜਾ ਨਵਾਂ ਪਰਚਾ ਉਹਦੇ ਵਿੱਚ ਕੀ ਕਰਨਾ। ਹੁਣ ਦੇਖਦੇ ਹਾਂ, ਤੁਸੀਂ ਆਪਣੀ ਰਾਏ ਜ਼ਰੂਰ ਦਿਓ ਨਵੇਂ ਪਰਚੇ ਬਾਰੇ ਵੀ ਤੇ ਉਸ ਦਿਨ ਬਾਰੇ, ਜਿਹੜਾ ਉਸ ਦਿਨ ਹੋਇਆ ਜੋ ਘਟਨਾਕ੍ਰਮ ਆ, ਵੀ ਉਸ ਦਿਨ ਧਰਨਾ ਚੱਕਣਾ ਚਾਹੀਦਾ ਸੀ ਜਾਂ ਜਲਦੀ ਕਰਕੇ ਥੋੜ੍ਹੀ ਜਿਹੀ। ਵੀਡੀਓ ਅਗਰ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਨਾਲ ਹੀ ਦੇਖ ਰਹੇ ਹੋ ਅਗਰ ਤੁਸੀਂ YouTube ਦੇ ਉੱਪਰ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ, ਰੱਬ ਰਾਖਾ।